ਲੈ ਲਓ, ਹੋ ਰਹੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜਿਹੜੀ ਹੈ ਕਰ ਲੈਂਦੇ ਆ। ਪਰਿਵਾਰਕ ਪਰਿਵਾਰਕ ਮੈਂਬਰ ਜਿਹੜੇ ਮੌਜੂਦ ਨੇ, ਗੱਲਬਾਤ ਕਰਦੇ ਆ।
ਉਹਦਾ ਤੁਹਾਡਾ ਕਿਹੜੇ ਸ਼ਹਿਰ ਤੋਂ ਜੀ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆ ਜੀ।
ਅੰਮ੍ਰਿਤਸਰ ਤੋਂ। ਕੋਈ ਇਹਨਾਂ ਨੇ ਦੱਸਿਆ ਵੀ ਫਲਾਣੇ ਥਾਣੇ 'ਚ ਆ ਜਾਓ ਜਾਂ ਤੁਸੀਂ ਉੱਥੋਂ ਬੇਟੇ ਨੂੰ ਲੈ ਲਿਓ?
ਨਹੀਂ ਨਹੀਂ, ਅਜੇ ਵੀ ਜੋ ਸਾਨੂੰ ਆਪੇ ਕਾਲ ਕਰ ਦੇਣਗੇ, ਪਲੀਜ਼ ਸੌਰੀ।
ਠੀਕ ਹੈ। ਤਾਂ ਇਹ ਨੇ ਦੇਖੋ ਕਿ ਪੰਦਰਾਂ ਪੰਦਰਾਂ ਦਿਨ ਪਹਿਲਾਂ ਇਹਨਾਂ ਦਾ ਬੱਚਾ, ਇਹਨਾਂ ਦਾ ਪੋਤਾ ਗਿਆ ਸੀਗਾ।
ਪਰਿਵਾਰਕ ਮੈਂਬਰ ਨੇ ਔਰ ਜਿਹੜੇ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਪੰਦਰਾਂ ਦਿਨ ਪਹਿਲਾਂ ਅਮਰੀਕਾ ਦੇ ਇਹਨਾਂ ਦਾ ਪੋਤਾ ਜਿਹੜਾ ਵਿਅਕਤੀ ਜਿਹੜਾ ਖੜੇ ਹੋਏ ਸੀ, ਪੰਦਰਾਂ ਦਿਨ ਪਹਿਲਾਂ ਇਹਨਾਂ ਦਾ ਪੋਤਾ ਜਿਹੜਾ ਉਹ ਲੱਖਾਂ ਰੁਪਈਆ ਖਰਚ ਕੇ ਜਿਹੜਾ ਉਹ ਅਮਰੀਕਾ ਦੀ ਧਰਤੀ ਤੇ ਪਹੁੰਚਿਆ ਸੀ, ਪਰ ਅਮਰੀਕਾ ਵੱਲੋਂ ਉਸ ਨੂੰ ਵੀ ਜਿਹੜਾ ਡਿਪੋਰਟ ਕਰ ਦਿੱਤਾ ਗਿਆ।
ਜਿਹੜਾ ਇਹ
ਮਹਿਜ਼ ਪੰਦਰਾਂ ਦਿਨ ਪਹਿਲਾਂ ਚਾਲੀ ਪੰਤਾਲੀ ਲੱਖ ਰੁਪਈਆ ਖਰਚ ਕੇ ਜਿਹੜਾ ਆਪਣੇ ਪੋਤਰੇ ਨੂੰ ਇਸ ਬਜ਼ੁਰਗ ਵੱਲੋਂ ਜਿਹੜਾ ਉਹ ਭੇਜਿਆ ਗਿਆ ਸੀ, ਪਰ ਹੁਣ ਉਸ ਨੂੰ ਵੀ ਜਿਹੜਾ ਇੱਥੋਂ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਜਿਹੜੇ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਵੀ ਪ੍ਰਵਾਸੀ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਜਿਹੜਾ ਉੱਥੋਂ ਡਿਪੋਰਟ ਜਿਹੜਾ ਉਹ ਕੀਤਾ ਗਿਆ। ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਆ ਉਹ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਜਿਹੜੀ ਆ ਉਹ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਜਿਹੜੀ ਹੈ ਪੁਲਿਸ ਵੱਲੋਂ ਵੀ ਜਿਹੜਾ ਰੋਕਿਆ ਜਾ ਰਿਹਾ ਕਿ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਨਾ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇੱਕ ਵਾਰ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਕਰ ਰਹੇ ਨੇ ਆ। ਸਰ,
ਸੌਰੀ
ਸਰ ਕਿੰਨਾ ਕਿੰਨਾ
ਸੌਰੀ ਸੌਰੀ ਸੌਰੀ
ਇਹ ਸਰ ਕਿੰਨਾ ਸਮਾਂ ਹੋ ਗਿਆ ਸੀ ਤੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਕਿੰਨਾ ਸਮਾਂ ਪਹਿਲਾਂ ਗਏ ਸੀ ਭਾਜੀ?
ਥੋੜੀ ਡਿਟੇਲ ਤੇ ਦੇ ਦਿਓ ਸਰ।
ਉਹ ਮੈਨੂੰ ਪਤਾ ਨਹੀਂ।
ਨਹੀਂ, ਕਿੰਨੇ ਪੈਸੇ ਲਾ ਕੇ ਗਿਆ ਸੀ?
ਨਹੀਂ ਜੀ, ਪਤਾ ਨਹੀਂ ਕਿੱਦਾਂ ਗਿਆ।
ਨਹੀਂ, ਗੱਲਬਾਤ
ਤਾਂ ਬਿਲਕੁਲ ਦੇਖ ਰਹੇ ਹੋ ਤੁਸੀਂ ਕਿ ਗੱਲਬਾਤ ਜਿਹੜੀ ਆ ਉਹ ਨਹੀਂ ਕਰ ਰਹੇ, ਪਰ ਫਿਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਕਰ ਰਹੇ ਆ।
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਹਾਂ,
ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ? ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ, ਤੁਹਾਡੇ ਇੱਕ ਦੋ ਪ੍ਰੈਸ ਰਿਪੋਰਟਰ ਨੂੰ ਪਤਾ ਵਾ। ਲੈ ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਤਾਂ ਬਿਲਕੁਲ ਜਿਹੜੀ ਆ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਆ ਉਹ ਮੀਡੀਆ ਤੇ ਕੱਢੀ ਜਾ ਰਹੀ ਆ, ਪਰ ਆਖਰ ਪਹਿਲਾਂ ਇਹ ਲੋਕ ਜਿਹੜੇ ਹੁੰਦੇ ਨੇ ਇਲੀਗਲ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਬਾਹਰ ਜਿਹੜਾ ਉਹ ਭੇਜਦੇ ਨੇ ਤੇ ਬਾਅਦ ਦੇ ਵਿੱਚ ਜਿਹੜਾ
ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?